ਗੁਰਮੁਖ ਸਿੰਘ ਮੁਸਾਫਰ ਹੋਰੀ ਲਹਿੰਦੇ ਪੰਜਾਬ 'ਚ ਜਨਮੇ ਤੇ ਇੱਧਰ ਆ ਕੇ ਐਮਪੀ ਤਾਂ ਬਣੇ ਹੀ ਬਣੇ, ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚੇ। ਇਸ ਤਰ੍ਹਾਂ ਇਸ ਨਾਮਾਂ ਦੇ ਵਿੱਚ ਕਈ ਨਾਮ ਨੇ ਜਿਨ੍ਹਾਂ 'ਚ ਸੁਖਵੰਤ ਕੌਰ ਭਿੰਡਰ ਦਾ ਨਾਮ ਵੀ ਆਉਂਦਾ, 5 ਵਾਰ ਮੈਂਬਰ ਪਾਰਲੀਮੈਂਟ ਉੱਧਰ ਜਨਮ। ਸੋ ਮੈਂ ਇਸ ਖਬਰ ਦੇ ਉੱਤੇ ਜੇਕਰ ਝਾਤ ਮਾਰਾਂ, ਇਹ ਰਿਪੋਰਟ ਅਹਿਮ ਹੈ ਸਾਡੇ ਲਈ। ਕਹਿੰਦੇ ਭਾਰਤ ਪਾਕ ਦੀ ਵੰਡ ਦੇ ਬਾਵਜੂਦ ਵੀ ਕੁਝ ਨਾਮ ਅਜਿਹੇ ਉੱਭਰੇ ਜਿਹੜੇ ਉੱਧਰ ਜਨਮੇ ਤੇ ਇੱਧਰ ਆ ਕੇ ਉਹਨਾਂ ਨੇ ਨਾਮ ਕਮਾਇਆ। ਇਹਦੇ ਸੂਚੀ ਦੇ ਵਿੱਚ 26 ਸਤੰਬਰ 1932 ਨੂੰ ਡਾਕਟਰ ਮਨਮੋਹਨ ਸਿੰਘ ਦਾ ਜਨਮ ਲਹਿੰਦੇ ਪੰਜਾਬ ਦੇ ਚਕਵਾਲ ਦੇ ਇੱਕ ਪਿੰਡ 'ਚ ਹੁੰਦਾ ਹੈ ਤੇ ਉਹ ਲਗਾਤਾਰ 2 ਵਾਰ 22 ਮਈ 2004 ਤੋਂ ਲੈ ਕੇ 26 ਮਈ 2014 ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਇਸੇ ਤਰ੍ਹਾਂ ਇੰਦਰ ਕੁਮਾਰ ਗੁਜਰਾਲ ਹੋਰਾਂ ਦਾ ਜਨਮ 4 ਦਸੰਬਰ 1919 ਨੂੰ ਹੈ, ਮਤਲਬ ਉਸ ਸਮੇਂ ਦੇ ਹਵਾਲੇ ਨਾਲ ਪੰਜਾਬ ਦੇ ਜਿਹੜਾ ਉੱਧਰ ਹੈ ਝੇਲ ਹੈ ਨਾ, ਝੇਲਮ ਦੇ ਪਰੀ ਦਰਵਾਜ਼ਾ ਇਲਾਕੇ 'ਚ ਹੁੰਦਾ ਤੇ ਉਹ ਇੱਧਰ ਆ ਕੇ ਗੁਜਰਾਲ ਸਾਹਿਬ ਮੈਂਬਰ ਪਾਰਲੀਮੈਂਟ ਵੀ ਬਣੇ ਤੇ ਬਾਅਦ 'ਚੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਵੀ ਰਹੇ। ਇਸੇ ਤਰ੍ਹਾਂ 15 ਜਨਵਰੀ 1899 ਨੂੰ ਲਹਿੰਦੇ ਪੰਜਾਬ ਦੇ ਵਿੱਚ ਗੁਰਮੁਖ ਸਿੰਘ ਮੁਸਾਫਰ ਉਹਨਾਂ ਦਾ ਜਨਮ ਹੁੰਦਾ, ਜਿਹੜੇ ਇੱਧਰ ਆ ਕੇ ਫਿਰ 3 ਵਾਰ congress ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਵੀ ਬਣੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ। ਇਸੇ ਤਰ੍ਹਾਂ ਗੁਰਦਾਸਪੁਰ ਤੋਂ 5 ਵਾਰ congress ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਬਣਨ ਵਾਲੀ ਬੀਬੀ ਸੁਖਵੰਤ ਕੌਰ ਭਿੰਡਰ ਦਾ ਜਨਮ 14 ਸਤੰਬਰ 1943 ਨੂੰ ਲਾਇਲਪੁਰ ਫੈਸਲਾਬਾਦ ਪਾਕਿਸਤਾਨ 'ਚ ਹੁੰਦਾ ਤੇ ਉਹ ਇੱਧਰ ਆ ਕੇ ਬੀਬੀ 5 ਵਾਰ ਮੈਂਬਰ ਪਾਰਲੀਮੈਂਟ ਬਣਦੀ ਹੈ। ਇਸੇ ਤਰ੍ਹਾਂ ਜਗਦੇਵ ਸਿੰਘ ਤਲਵੰਡੀ ਹੋਰੀ ਜਨਮ ਲਹਿੰਦੇ ਪੰਜਾਬ 'ਚ ਹੁੰਦਾ, ਇੱਧਰ ਆ ਕੇ ਐਸਜੀਪੀਸੀ ਦੇ ਪ੍ਰਧਾਨ ਵੀ ਬਣਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣਦੇ ਆ, ਮੈਂਬਰ ਪਾਰਲੀਮੈਂਟ ਵੀ ਅਕਾਲੀ ਦਲ ਵੱਲੋਂ ਬਣਦੇ ਆ। ਇਸੇ ਤਰ੍ਹਾਂ ਰਜਿੰਦਰ ਕੌਰ ਬੁਲਾਰਾ ਹੋਰੀ ਅਕਾਲੀ ਦਲ ਵੱਲੋਂ ਮੈਂਬਰ ਪਾਰਲੀਮੈਂਟ ਬਣਦੇ ਆ, ਜਨਮ ਉੱਧਰ ਲਹਿੰਦੇ ਪੰਜਾਬ 'ਚ ਹੋਇਆ। ਇਸੇ ਤਰ੍ਹਾਂ ਹੁਕਮ ਸਿੰਘ ਹੋਰੀ ਮੈਂਬਰ ਪਾਰਲੀਮੈਂਟ ਵੀ ਬਣਦੇ ਆ, ਲੋਕ ਸਭਾ ਦੇ ਸਪੀਕਰ ਵੀ ਰਹਿੰਦੇ ਆ, ਰਾਜਸਥਾਨ ਦੇ ਰਾਜਪਾਲ ਵੀ ਬਣਦੇ ਆ। ਸੋ ਇਹ ਕੁਝ ਨਾਮ ਹੈਗੇ। ਕਪੂਰ ਸਿੰਘ ਹੋਰੀ ਹੈਗੇ, ਮੈਂਬਰ ਪਾਰਲੀਮੈਂਟ ਬਣਦੇ ਆ। ਬੇਸ਼ੱਕ ਇਹਨਾਂ 'ਚ ਵਿਨੋਦ ਖੰਨੇ ਦਾ ਤੇ ਅਜੀਤ ਸਿੰਘ ਸਰਹੱਦੀ ਦਾ ਨਾਮ ਵੀ ਜੇਕਰ ਆਪਾਂ ਲੈਣਾ ਹੋਵੇ ਤਾਂ ਲੈ ਸਕਦੇ ਹਾਂ ਕਿ ਗੁਰਦਾਸਪੁਰ ਤੋਂ ਭਾਜਪਾ ਦੀ ਟਿਕਟ ਤੇ 3 ਵਾਰ ਮੈਂਬਰ ਪਾਰਲੀਮੈਂਟ ਬਣਨ ਵਾਲੇ ਵਿਨੋਦ ਖੰਨਾ ਦਾ ਜਨਮ ਵੀ ਉਸ ਪਾਰ ਹੁੰਦਾ, ਪਰ ਉਹ ਲਹਿੰਦੇ ਪੰਜਾਬ 'ਚ ਨਹੀਂ ਹੁੰਦਾ ਹੈ ਨਾ, ਪਰ ਹੁੰਦਾ ਪਾਕਿਸਤਾਨ ਵਾਲੇ ਉਸ ਪਾਸੇ ਹੈ ਤੇ ਇੱਧਰ ਆ ਕੇ ਇਹ 3 ਵਾਰ ਮੈਂਬਰ ਪਾਰਲੀਮੈਂਟ ਬਣਦੇ ਆ। ਪਿਸ਼ਾਵਰ 'ਚ ਉਹਨਾਂ ਦਾ ਜਨਮ ਹੋਇਆ ਸੀ। ਇਸੇ ਤਰ੍ਹਾਂ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਰਹੇ ਅਜੀਤ ਸਿੰਘ ਸਰਹੱਦੀ ਹੋਰੀ, ਇਹਨਾਂ ਦਾ ਜਨਮ ਵੀ ਕਹਿੰਦੇ ਉੱਧਰ ਖੈਬਰ ਪਖਤੂਨਾ ਉੱਥੇ ਹੋਇਆ ਸੀਗਾ। ਸੋ ਉਹ ਵੀ ਇੱਧਰ ਆ ਕੇ ਮੈਂਬਰ ਪਾਰਲੀਮੈਂਟ ਬਣਦੇ ਆ। ਸੋ ਲਹਿੰਦੇ ਪੰਜਾਬ ਵਾਲੇ ਦੇ ਹਵਾਲੇ ਨਾਲ ਜਿਹੜੇ ਆਪਾਂ ਨਾਮ ਲਏ ਆ, ਉਹਨਾਂ 'ਚ ਇੰਦਰ ਕੁਮਾਰ ਗੁਜਰਾਲ ਔਰ ਮਨਮੋਹਨ ਸਿੰਘ ਹੋਰੀ, ਜਿਹੜੇ ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਗੁਰਮੁਖ ਸਿੰਘ ਮੁਸਾਫਰ ਹੋਰੀ ਮੈਂਬਰ ਪਾਰਲੀਮੈਂਟ ਵੀ ਬਣੇ, ਪੰਜਾਬ ਦੇ ਮੁੱਖ ਮੰਤਰੀ ਵੀ ਬਣੇ, ਕਪੂਰ ਸਿੰਘ ਹੋਰੀ ਮੈਂਬਰ ਪਾਰਲੀਮੈਂਟ ਰਹੇ, ਸੁਖਵੰਤ ਕੌਰ ਭਿੰਡਰ ਹੋਰੀ ਪੰਜ ਵਾਰ ਐਮਪੀ ਤੇ ਇੱਕ ਵਾਰ ਰਾਜ ਸਭਾ ਮੈਂਬਰ ਵੀ ਰਹੇ, ਹੁਕਮ ਸਿੰਘ ਹੋਰੀ ਮੈਂਬਰ ਪਾਰਲੀਮੈਂਟ ਵੀ ਰਹੇ, ਲੋਕ ਸਭਾ ਦੇ ਡਿਪਟੀ ਸਪੀਕਰ ਤੇ ਫਿਰ ਸਪੀਕਰ ਵੀ ਬਣੇ ਤੇ ਰਾਜਸਥਾਨ ਦੇ ਰਾਜਪਾਲ ਵੀ ਬਣੇ। ਰਜਿੰਦਰ ਕੌਰ ਬੁਲਾਰਾ ਹੋਰੀ ਐਮਪੀ ਅਕਾਲੀ ਦਲ ਵੱਲੋਂ ਬਣੇ, ਤਲਵੰਡੀ ਸਾਹਿਬ ਹੋਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ, ਅਕਾਲੀ ਦਲ ਦੇ ਪ੍ਰਧਾਨ ਵੀ, ਮੈਂਬਰ ਪਾਰਲੀਮੈਂਟ ਵੀ ਉਹਨਾਂ ਵੱਲੋਂ ਬਣੇ। ਸੋ ਇਸ ਤਰ੍ਹਾਂ ਇਹ ਨਾਮ ਵੀ ਨੇ ਜਿਹੜੇ ਗੌਰ ਮੰਗਦੇ ਨੇ ਕਿ ਭਾਈ ਅਸੀਂ ਵੀ ਆਪਣਾ ਥਾਂ ਆਪਣੇ ਬਲਬੂਤੇ ਪੰਜਾਬ 'ਚ।